ਗੁਰੂ ਜਿਹੜਾ ਸ਼ਬਦ ਹੈ ਨਾ, ਉਹ ਦੋ ਅੱਖਰਾਂ ਤੋਂ ਬਣਦਾ ਹੈ। ਸੰਸਕ੍ਰਿਤ ਦੇ ਗਰੀ ਧਾਤੂ ਤੋਂ ਗੁਰੂ ਸ਼ਬਦ ਬਣਦਾ ਹੈ। ਇੱਕ ਅੱਖਰ ਹੈ ਗੱਗੇ ਔਂਕੜ, ਦੂਜਾ ਅੱਖਰ ਹੈ ਰਾਰੇ ਦੁਲੈਂਕੜ। ਗੋ ਦਾ ਅੱਖਰੀ ਅਰਥ ਹੁੰਦਾ ਹੈ ਹਨੇਰਾ, ਰੂਹ ਦਾ ਅੱਖਰੀ ਅਰਥ ਹੁੰਦਾ ਹੈ ਪ੍ਰਕਾਸ਼। ਗੁਰੂ ਉਹਨੂੰ ਆਖਿਆ ਜਾਂਦਾ ਹੈ ਜਿਹੜਾ ਜੀਵਨ ਵਿੱਚੋਂ ਅੰਧਕਾਰ ਕੱਢ ਦੇਵੇ, ਅਗਿਆਨਤਾ ਮਿਟਾ ਦੇਵੇ ਔਰ ਸਾਡੇ ਜੀਵਨ ਵਿੱਚ ਚਾਨਣਾ ਪ੍ਰਕਾਸ਼ ਕਰ ਦੇਵੇ, ਉਹਨੂੰ ਗੁਰੂ ਆਖਿਆ ਜਾਂਦਾ ਹੈ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਗੁਰੂ ਦੇ ਕੀ ਕੀ ਗੁਰੂ ਬਖਸ਼ਿਸ਼ਾਂ ਵਰਤਾਉਂਦਾ ਹੈ। ਭਾਈ ਗੁਰਦਾਸ ਸਾਹਿਬ ਛੇ ਗੱਲਾਂ ਆਖਦੇ ਹੈ। ਕਹਿਣ ਲੱਗੇ, ਪਹਿਲੀ ਗੱਲ, ਜਿਹੜਾ ਗੁਰੂ ਹੈ ਉਹ ਗੁਣਾਂ ਦਾ ਖਜ਼ਾਨਾ ਹੈ। ਜਦੋਂ ਕੋਈ ਗੁਰੂ ਕੋਲ ਚੱਲ ਕੇ ਆਉਂਦਾ ਹੈ ਤੇ ਗੁਰੂ ਉਹਦੇ ਔਗਣ ਕੱਢ ਦਿੰਦਾ ਔਰ ਗੁਣ ਉਹਦੇ ਅੰਦਰ ਭਰ ਦਿੰਦਾ ਹੈ। ਦੂਜੀ ਗੱਲ, ਗੁਰੂ ਇੱਕ ਪੂਰੇ ਵੈਦ ਦੀ ਤਰ੍ਹਾਂ ਹੈ। ਗੁਰੂ ਇੱਕ ਪੂਰਾ ਵੈਦ ਹੈ। ਪੰਜ ਜਿਹੜੇ ਅਸਾਧ ਰੋਗ ਨੇ ਵਿਕਾਰਾਂ ਦੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ, ਗੁਰੂ ਉਹਨੂੰ ਕੱਟ ਕੇ ਰੱਖ ਦਿੰਦਾ ਹੈ। ਤੀਜੀ ਗੱਲ, ਗੁਰੂ ਸੁੱਖਾਂ ਦਾ ਘਰ ਹੈ। ਦੁੱਖ ਆਪਣੇ ਕੋਲ ਰੱਖ ਲੈਂਦਾ ਹੈ ਔਰ ਆਏ ਹੋਏ ਮਨੁੱਖ ਸ਼ਰਧਾਲੂ ਦੀ ਝੋਲੀ ਵਿੱਚ ਸੁੱਖ ਪਾ ਕੇ ਤੋਰ ਦਿੰਦਾ ਹੈ। ਚੌਥੀ ਗੱਲ, ਗੁਰੂ ਨਿਰਵੈਰ ਹੈ। ਗੁਰੂ ਕਦੀ ਕਿਸੇ ਨਾਲ ਵੈਰ ਨਹੀਂ ਕਰਦਾ। ਗੁਰੂ ਕੋਲ ਕੋਈ ਨਿੰਦਕ ਆ ਜਾਏ, ਕੋਈ ਬੇਮੁਖ ਆ ਜਾਏ, ਗੁਰੂ ਤੇ ਹਰ ਇੱਕ ਨੂੰ ਆਪਣੇ ਗਲ ਨਾਲ ਲਾਉਂਦਾ ਹੈ। ਪੰਜਵੀਂ ਗੱਲ, ਗੁਰੂ ਵਿੱਚ ਗੁਣ ਕੀ ਹੈ? ਪੰਜਵੀਂ ਗੱਲ, ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਗੁਰੂ ਨਿਰਭਉ ਹੁੰਦਾ ਹੈ। ਗੁਰੂ ਜੰਮਣ ਮਰਨ ਦਾ ਦੁੱਖ ਕੱਟ ਦਿੰਦਾ ਹੈ। ਗੁਰੂ ਜਮਾਂ ਦੀ ਮਾਰ ਤੋਂ ਮਨੁੱਖ ਨੂੰ ਮੁਕਤ ਕਰ ਦਿੰਦਾ ਹੈ। ਛੇਵੀਂ ਗੱਲ, ਗੁਰੂ ਇੱਕ ਇਹੋ ਜਿਹਾ ਆਗੂ ਹੈ, ਬਿਲਕੁਲ ਅਗਿਆਨਤਾ ਵਿੱਚ ਅੰਨ੍ਹੇ ਹੋ ਚੁੱਕੇ ਮਨੁੱਖਾਂ ਦੀ ਬਾਂਹ ਪਕੜ ਕੇ ਉਹਨਾਂ ਦਾ ਪਾਰ ਉਤਾਰਾ ਕਰ ਦਿੰਦਾ ਹੈ। ਭਾਈ ਗੁਰਦਾਸ ਸਾਹਿਬ ਨੇ ਇੰਨੇ ਬਚਨ ਆਖ ਕੇ ਬਚਨ ਆਖਿਆ, ਭਲਿਆ, ਜਿਹੜਾ ਗੁਰੂ ਅਗਿਆਨਤਾ ਮਿਟਾਉਂਦਾ ਹੋਵੇ, ਜਿਹੜਾ ਗੁਰੂ ਪਾਪ ਕੱਟਦਾ ਹੋਵੇ, ਜਿਹੜਾ ਗੁਰੂ ਔਗਣ ਕੱਢਦਾ ਹੋਵੇ, ਜਿਹੜਾ ਗੁਰੂ ਤੇਰੇ ਜੀਵਨ ਵਿੱਚ ਗੁਣ ਭਰ ਦੇਵੇ, ਇਹੋ ਜਿਹੇ ਗੁਰੂ ਤੋਂ ਤੂੰ ਕੁਰਬਾਨ ਜਾਇਆ ਕਰ। ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗੁਣ ਆਰੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ, ਸੁਖ ਸਾਗਰ ਗੁਰ ਦਿਓ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਗੁਰ ਪੂਰਾ ਨਿਰਭਉ ਸਦਾ, ਜਨਮ ਮਰਨ ਜਮ ਡਰੈ ਉਤਾਰੇ। ਸਤਿਗੁਰ ਆਗੂ ਜਾਣੀਐ, ਬਾਂਹ ਪਕੜ ਅੰਧਲੇ ਉਧਾਰੇ। ਤੇ ਅਖੀਰ ਤੇ ਆਖਿਆ, ਮਾਨ ਨਿਮਾਣੇ ਸਦ ਬਲਿਹਾਰੇ। ਤੂੰ ਗੁਰੂ ਤੋਂ ਕੁਰਬਾਨ ਜਾਇਆ ਕਰ।